ਜੀ ਕੀ ਹੋਣਾ ਹੈ ਵੀਰਾਂ ਦਾ, ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਸੈੱਟ ਹੀ ਸਾਰੇ ਮੇਰੇ ਘਰ ਦੇ, ਠੀਕ ਹੈ। ਲਓ ਜੀ, ਕਰਕੇ ਵਲੌਗ ਨੂੰ ਸਟਾਰਟ ਸਵੇਰੇ ਸਵੇਰੇ 5 ਤੋਂ 5:30 ਤੋਂ 6 ਵਜੇ ਤੱਕ। 6 ਵਜੇ ਹੋਣਗੇ ਜੀ, 6 ਵਜੇ ਤੋਂ 15 ਮਿੰਟ ਰਹਿੰਦੇ, ਚੌੜ ਕਰਦੇ ਬਈ। ਬਹੁਤ ਟਾਈਮ ਉੱਠ ਗਿਆ, 5:30 ਤੇ ਉੱਠ ਗਿਆ। ਚੱਲਦੇ ਆ ਖੁੱਡਿਆਂ ਕੰਨੀ, ਦੇਖਦੇ ਆ। ਹੋਪ ਸੋ ਕਬੂਤਰ ਵਿਹਲੇ ਹੋਣ ਦੇ ਓਲੇ ਲਾਉਣੇ। ਹਾਂਜੀ, ਤੇ ਆਹ ਜਾਨਵਰ ਜਮਾ ਵਿਹਲੇ ਆ ਜੀ। ਦੋ ਜਿਹੜੀਆਂ ਕਬੂਤਰੀਆਂ ਪਾਣੀ ਤੇ ਕਰਨੀਆਂ ਹਨਾ, ਮਤਲਬ ਇੱਕ ਤਾਂ ਪਾਣੀ ਤੇ ਹੈਗੀ ਹੈ ਘੰਡ ਕੱਟ ਜਿਹੜੀ ਕਿਲੀ ਹਿੱਸਾ ਲਿਆ ਸੀਗਾ ਆਪਣੀ ਨੇ ਵੀਰੇ, ਤੇ ਉਹ ਵੀ ਵਿਹਲੀ ਹੈ। ਤਾਂ ਸੁੱਕੀਆਂ ਕਬੂਤਰੀਆਂ ਵਿਹਲੀਆਂ ਜਮਾਂ ਚਾਰ, ਤੇ ਕਬੂਤਰ ਵਿਹਲੇ ਆ ਜਿਹੜਾ ਉਹ ਪਿੰਜਰੇ 'ਚ ਪਾਏ ਪਏ ਬਾਹਰ ਬਈ। ਚਾਰ ਕਬੂਤਰ ਵਿਹਲੇ ਆ, ਤਿੰਨ ਨਵੇਂ ਆ, ਇੱਕ ਪੁਰਾਣਾ ਬਾਈ, ਠੀਕ ਹੈ। ਚਾਰ ਉਹ ਵਿਹਲੇ ਆ ਤੇ 4, 8 ਤੇ 9, 10 ਕਬੂਤਰ ਵਿਹਲੇ ਆ ਜਮਾਂ। ਤੇ ਟਾਈਮ ਹਜੇ 6 ਵਜੇ ਐ। ਹੁਣ ਬਾਜ਼ੀਆਂ ਦੇ ਰੂਲਾਂ ਨੂੰ 6:15 ਤੇ ਓਲੇ ਲਾਵਾਂਗੇ ਜੀ, ਸਾਰੇ ਕਾਇਮ ਹੋ ਜਾਓ। ਤੇ ਬਾਕੀ ਜਿਹੜੇ ਦੂਜੇ ਉਹਨਾਂ ਅੰਦਰ ਵੀ ਇੱਕ ਇੱਕ ਦੋ ਦੋ ਦਾਣੇ ਆ, 6:30 ਵਜੇ ਤੱਕ ਵਿਹਲੇ ਹੋ ਜਾਣਗੇ, ਉਹ ਵੀ 6:30 ਵਜੇ ਛੱਡ ਲਾਂਗੇ। ਵਾਹਵਾ ਕਬੂਤਰ ਉਡਾਉਣੇ, ਕੋਈ ਨਹੀਂ ਹੁੰਦਾ, ਸੱਤ ਕੁਛ ਕਰ ਦਿੰਦੇ, ਛੱਡ ਦਿਓ। ਬਹੁਤ ਟਾਈਮ ਹੋ ਗਿਆ, 6 ਵੱਜ ਕੇ ਤੇ 17 ਮਿੰਟ ਹੋ ਗਏ ਜੀ। ਆਪੇ ਆ ਜਾਣਗੇ ਜੀ ਬਾਹਰ ਇਹ ਜੀ। ਕਿ ਉੱਲਾ ਲੱਗ ਗਈ ਜੀ ਇਹਨਾਂ ਦਾ ਜੀ। ਹੈਂ, ਗੁਲਾਬੀ ਟੂਛਾਂ ਵਾਲਾ ਹਰੇ ਟੂਛਾਂ 'ਚ ਪਿਆ। ਕਹਿੰਦਾ ਮੇਰੇ ਭਰਾ ਨੇ ਟਾਈਮ ਕਟਾਇਆ ਤੇ ਕਹਿੰਦਾ ਮੈਂ ਤਾਂ ਇਹ ਵੀ ਟਾਈਮ ਹੀ ਕਟਾਊਗਾ। ਇਹ ਮੈਂ ਤਾਂ ਪਹਿਲੇ ਹੀ ਨਾ ਕੱਟਿਆ ਜਾਵੇ, ਜਿਹੜਾ ਹੰਕਾਰ ਆਇਆ ਫਿਰਦਾ ਨਾ। ਚੱਲ ਪੁੱਤ ਬਾਹਰ, ਚਲੋ ਚਲੋ ਚਲੋ। ਕੰਜੇ ਤੋਂ ਤੁਹਾਡਾ ਉੱਡਣ ਨੂੰ ਜੀ ਨਹੀਂ ਕਰਦਾ। ਤੇਰੀ ਨੂੰ ਸਿੱਧਾ ਹੀ ਵੱਜੇ ਦਰਵਾਜ਼ੇ 'ਚ। ਐਂ ਛੱਡਿਆ ਕਰਕੇ ਆਪਾਂ ਵੀ ਟੁਕੜੀ ਵਾਲਿਆਂ ਵਾਂਗੂ ਨਾ, ਜਿਵੇਂ ਸ਼ਹਿਰੇ ਛੱਡਦੇ ਹੁੰਦੇ। ਮੈਂ ਜਾਣਾ ਘਰੇ ਪਾਣੀ ਲੈਣ ਤੇ ਸੁੱਕੀਆਂ ਕਬੂਤਰਾਂ ਦਲਜੀਤ ਨੂੰ ਕਿਹਾ ਸੀ ਮੈਂ ਵੀ ਤੂੰ ਛੱਡ ਦੇ ਆਪਦੇ ਹਿਸਾਬ ਦੇ ਪੋਟੇ ਟੋਹ ਕੇ, ਠੀਕ ਹੈ ਕਿ ਨਹੀਂ? ਤੇ ਮੈਂ ਕਿਹਾ ਵੀ ਮੈਂ ਠੰਡਾ ਪਾਣੀ ਲਿਆਵਾਂ ਜਿਹੜੇ ਕਬੂਤਰਾਂ ਨੂੰ ਦੇ ਕੇ ਛੱਡਣਾ ਹੈਗਾ। ਇੱਕ ਮਿੰਟ, ਇੱਧਰੋਂ ਲਾਈਟ ਵੀ ਬੁਝਾ ਜੀ। ਉਹ ਛੱਡ ਤਾਂ ਚੈੱਕ ਕਰੀ ਜਾਂਦਾ ਮੁੰਡਾ ਪੋਟੇ ਪਾਟੇ ਟੋਹ ਕੇ ਨਾ ਫਿਰ। ਫੇਰ ਬਹੁਤ ਕਬੂਤਰ ਕੱਢਤੇ ਜੀ। ਆਪਾਂ ਤਾਂ ਸਹੁੰ ਖਾਧੀ ਸੀ ਬਾਹਲੇ ਨਹੀਂ ਉਡਾਉਣੇ 7-8 ਤੋਂ ਬਾਅਦ। ਤੇ ਫਿਰ ਮੁੰਡਾ ਸੀਗਾ ਕੋਲੇ ਤੇ ਅੱਜ ਮੈਨੂੰ ਲੱਗਦਾ ਘੱਟੋ ਘੱਟ 20 ਕਬੂਤਰ ਕੱਢਤੇ ਅੱਜ। ਬਾਜੀ ਬਣੀ ਵੀ ਘਰ ਤੇ, ਲਾ ਵੇਖ ਲਓ, ਗਿਣ ਲਓ, ਗਿਣੇ ਜਾਂਦੇ ਆ ਤਾਂ।
ਆ ਗਏ, ਦੇਖੋ, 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 ਸਭ ਆਪਣੇ ਜਿੰਨੇ ਕਬੂਤਰਖਾਨਾ ਦਿਖੀ ਜਾਂਦਾ ਤੁਹਾਨੂੰ, ਸਭ ਆਪਣੇ ਹੀ ਆ ਬਈ। ਕਬੂਤਰ ਹੀ ਕਬੂਤਰ ਬਾਬਿਓ। ਵੀ ਜੋ ਦੋ ਤਿੰਨ ਕਬੂਤਰ ਰਹਿੰਦੇ, ਇੱਕ ਜਮਾਂ ਨਵੀਂ ਕਬੂਤਰੀ ਕੱਢੀ ਆ ਆਪਾਂ, ਜਿਹੜਾ ਸੰਮੇ ਵਾਲੇ ਬਾਹਲਾ ਚੰਦਰਾ ਨੂੰ ਹਰੀ ਗੁਲਾਬੀ ਬਗਲ ਉਹਦੀ ਭੈਣ, ਉਹ ਕੱਢ ਕੇ ਤੇ ਪਤਾ ਹੀ ਨਹੀਂ ਲੱਗਿਆ ਕਿੱਧਰ ਗਈ, ਉਹਦੀ ਨਿਗਾਹ ਨੂੰ ਰੱਖੀ ਸਾਡੇ ਤੋਂ ਯਾਰ ਵੀ ਕੀ ਬਣਿਆ ਕਬੂਤਰੀ ਦਾ। ਪਰ ਹਜੇ ਤਾਂ ਠੰਡ ਆ ਕਰਾਂ 2 ਘੰਟੇ ਨਾ, ਇਹਨਾਂ ਦਾ ਕੋਈ ਖਤਰੇ ਵਾਲੀ ਗੱਲ ਨਹੀਂ, ਸਿੱਧੀਆਂ ਹੀ ਕੱਢੀ ਸੀ ਕਬੂਤਰੀ। ਆਉਣ ਦਾ ਹੱਕ ਹੈ ਵੈਸੇ ਤਾਂ ਵਿਚਾਰੀ ਦਾ ਉਹਦਾ। ਤੇ ਬਾਕੀ ਫਿਰ ਦੇਖਦੇ ਆ ਆਪਾਂ, ਕੱਛ ਕਾਂਤ ਵਾਲਾ ਨਵਾਂ ਕੱਢਿਆ, ਇੱਕ ਟੂਸੇ ਡੰਡੇ ਵਾਲਾ ਨਹੀਂ ਦੀ। ਇਹ ਦੋ ਕਬੂਤਰ ਨਹੀਂ ਦਿੰਦੇ, ਇੱਕ ਤਾਂ ਟੂਸੇ ਡੰਡੇ ਵਾਲਾ ਨਹੀਂ ਦੀਂਦਾ, ਇੱਕ ਕੱਲੀ ਹਰੀ ਗੁਲਾਬੀ ਬਗਲ ਵਾਲੀ ਨਵੀਂ ਕਬੂਤਰੀ ਨਹੀਂ ਦੀਂਦੀ ਬਸ। ਠੀਕ ਹੈ, ਤੇ ਬਾਕੀ ਫਿਰਦੇ ਆ ਕਬੂਤਰ ਲਗਭਗ ਆ ਆਉਂਦੇ ਸਾਰੇ। ਚਲੋ ਦੇਖਦੇ ਆ ਅੱਜ ਕੀ ਮਾਹੌਲ ਹੈ, ਕੀ ਬਣਦਾ ਕਰਦਾ, ਦੱਸਦੇ ਆ। ਮੈਂ ਤਾਂ ਕਹਿਣਾ ਵੀ ਦੂਆ ਕਬੂਤਰ ਲੱਗ ਜਾਣਗੇ ਬੈਠਣਾ, ਸਾਡਾ ਨਹੀਂ ਲੱਗਣਾ ਟਾਈਮ। ਤੇ ਕਬੂਤਰਾਂ ਨੂੰ ਅਸੀਂ ਵੀ ਔਖੇ ਨੇ ਤੇ ਟਾਈਮ ਨਾਲ ਹੀ ਦੋ ਦੋ ਚਾਰ ਚਾਰ ਰੋਟੀਆਂ ਖਾ ਗਿਆ ਉਹਦੇ। ਸਹੀ ਹੈ ਕਿ ਨਹੀਂ ਝੋਲਣਾ ਵਾਲਿਆ? ਮੁੜ ਕੇ ਟਾਈਮ ਨਹੀਂ ਲੱਗਣਾ ਯਾਰ ਆਪਣਾ ਰੋਟੀ ਖਾਣ ਦੇ, ਤੇ ਕਬੂਤਰ ਬੈਠਣ ਲੱਗ ਗਏ ਆ ਕੇ। ਫਿਰ ਉਹਨਾਂ ਨੇ ਉਹੀ ਟਾਈਮ ਬੈਠਣਾ ਸਾਰਿਆਂ ਨੇ 10, 11, 12, 12 ਵਜੇ, ਉਹ ਟਾਈਮ ਰੋਟੀ ਦਾ ਹੁੰਦਾ ਹੈਗਾ। ਤੇ ਤਾਂ ਤੈਨੂੰ ਕੀ ਚਾਹੀਦਾ ਭੈਣ ਨੇ ਜੱਬਲ ਪੁੱਤ ਨੇ ਜੰਮ ਗਈ ਤੀ ਅੰਨੀ ਚੰਗੀ। ਹਾਂਜੀ, ਇੱਕ ਕਬੂਤਰ ਆ ਕੇ ਬਹਿ ਗਿਆ ਜੀ। ਪਹਿਲੇ ਕਬੂਤਰ ਨੇ ਟਾਈਮ ਕੀਤਾ ਜੀ 7:40 ਦਾ, ਛੱਡਿਆ ਵੀ 6:15 ਤੇ ਸੀ ਹਨਾ ਇਹ। 6:15 ਤੋਂ 7:40 ਤੜਕੇ ਛੱਡਦਾ ਆਹ ਫਾਇਦਾ, ਕੋਈ 1.5-2 ਘੰਟਾ ਉੱਡਦਾ ਹੁੰਦੇ। ਨਵਾਂ ਕਬੂਤਰ ਸੀ ਬਈ, ਦੂਜੀ ਉਡਾਈ ਵਾਲਾ, ਪਾਸੇ ਬਹਿੰਦਾ ਹੁੰਦਾ ਸੀ, ਸਿੱਧਾ ਆ ਗਿਆ। ਚਲੋ ਇੱਕ ਮਿੰਟ, ਆਪਣੇ ਮਿੱਤਰ ਦਾ ਫੋਨ ਆ ਜਾਂਦਾ, ਨਾਲੇ ਨਾਲ ਬਦਾਮ ਬਦੂਮ ਕੱਟਣੇ, ਸਾਰਾ ਕੰਮ ਧੰਦੇ ਕਰਨੇ ਆ, ਵੇਖਦੇ ਆ ਕੀ ਬਣਦਾ ਇਹ ਤੋਂ ਬਾਅਦ। ਯਾਰ ਜਮਾਂ ਹੀ ਕਮਾਲ ਕਰਤੀ ਯਾਰ, ਜਿਹੜਾ ਪਾਕਾ ਮੁੰਡਾ ਉਹਦਾ ਭਰਾ ਬਈ ਕੱਢਿਆ ਅੱਜ, ਉਹ ਤਾਂ ਫਿਰ ਤਾਂ ਗਮਾ ਜਾਂਦਾ ਸਿੱਧਾ ਥਲੜੀ ਛਲੜੀ ਤੇ ਵੀਰੇ। ਸਿਰਾ ਬਾਈ ਓਏ, ਮੰਨ ਗਏ। ਲਿਖ ਟਾਈਮ ਇਹਦਾ, ਕੋਈ ਨਾ ਉੱਡੂ ਕਬੂਤਰ ਆਪਣਾ, ਸਿੱਧਾ ਹੋ ਗਿਆ ਨਾ ਇਹ ਕਬੂਤਰ ਉੱਡੂਗਾ, ਛੱਡਾਂਗੇ ਇਹਨੂੰ ਬਾਜੀ ਆਪਾਂ। ਉਹ ਵੀ ਬਹੁਤ ਡਰ ਕਾੜ ਤੋੜਿਆ ਕਬੂਤਰ ਨੇ ਟੂਸਿਆਂ ਦੇ ਉਹਨੇ ਵੀ ਉੱਡ ਉੱਡ ਕੇ ਉੱਡੂਗਾ ਇਹ ਵੀ, ਕੋਈ ਚੱਕਰ ਨਹੀਂ, ਭਰਾ ਹੀ ਉਹਦਾ। ਦੋ ਕਬੂਤਰ ਬਹਿ ਗਏ ਬਈ ਹੁਣ ਤੱਕ ਆ ਕੇ ਜਿੰਨੇ ਛੱਡੇ ਸੀਗੇ। ਇਹ ਟਾਈਮ ਹੋ ਗਿਆ ਭਾਈ 8 ਵੱਜ ਕੇ 7 ਮਿੰਟ ਹੋ ਗਏ। ਇਹ ਵੀ ਲਾ ਆਇਆ 2 ਘੰਟੇ ਤੇ ਆਰਾਮ ਨਾਲ ਹੀ ਕਬੂਤਰ। ਸਹੀ ਹੈ, ਚੱਲ ਵਧੀਆ, ਹੌਲੀ ਹੌਲੀ ਬਾਹਰ ਜਾਣਾ ਕਬੂਤਰਾਂ ਨੇ। ਬਾਕੀ ਘਰੇ ਹੁਣ 5-5, 6-6 ਘੰਟੇ ਉੱਡਿਆ ਕਰਨੇ, 7 ਘੰਟੇ ਉੱਡਿਆ ਕਰਨੇ ਵੱਧ ਤੋਂ ਵੱਧ, ਬਸ ਲੋ ਹੈ। 12-1 ਵਜੇ ਨੂੰ ਸਭ ਕਾਇਮ ਹੋਇਆ ਕਰੂ ਘੁੱਗੀ ਕਬੂਤਰਾਂ ਦੀ। ਚਲੋ ਅਬ ਨਾਲ ਦੀ ਨਾਲ ਬਦਾਮ ਪਾਈ ਜਾਂਦੇ, ਕੱਲ੍ਹ ਵਾਲੇ ਕਬੂਤਰਾਂ ਨੂੰ ਹੁਣ ਨਵੀੜੀ ਜਾਂਦੇ ਯੱਬ। ਉੱਡੀਆਂ ਜਿਹੜੇ ਉੱਡ ਕੇ ਜਾਂਦੇ ਉਹਨਾਂ ਨੂੰ ਵੀ ਨਾਲ ਦੇ ਨਾਲ ਤਾੜੀ ਜਾਂਦੇ, ਬਹਾਈ ਜਾਂਦੇ, ਕਰੀ ਜਾਂਦੇ ਯਾ ਵਾ। ਬਾਕੀ ਆਹ ਫਿਰਦੇ ਉੱਡੇ ਸਾਰੇ ਹਨਾ। ਹਾਂਜੀ, ਨਾਲ ਦੀ ਨਾਲ ਦਾਣੇ ਵੀ ਰੱਖ ਦਈਏ ਬਈ। ਟਾਈਮ ਦੇਖੋ ਕਿੰਨਾ ਹੋਇਆ। ਆਹ ਟਾਈਮ ਪਰ ਅੱਜ ਵੀ ਪਾ ਸਕਦੇ ਆ, 8:21 ਤੇ। ਫੁੱਲ ਕੰਮ ਟਾਈਮ ਟੂ ਟਾਈਮ। ਹਾਂ ਪੁੱਤ, ਬਾਹਲੇ ਆ ਪੁੱਤ। ਆਇਓ, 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 ਆਇਓ। ਆਇਓ, ਆਇਓ, ਆਇਓ। ਆਇਓ, ਆਇਓ, ਆਇਓ। ਆਇਓ। ਆਇਓ, ਆਇਓ, ਆਇਓ। ਆਇਓ, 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 ਆਇਓ। ਆਇਓ, ਆਇਓ। ਆਇਓ। ਬਸ 9:30 ਵਜੇ ਤੱਕ ਦੇਖਣਾ ਹੈ। 9:30 ਵਜੇ ਟਰੇਆਂ ਚੱਕ ਦੇਣਾ ਇਹਨਾਂ ਦਾ, ਚੰਗਾ? ਸੈੱਟ ਨਾ ਕੰਮ? ਹਾਂਜੀ, ਤੇ ਰੋਟੀ ਵੀ ਅੱਜ ਟਾਈਮ ਨਾਲ ਹੀ ਲਿਆਂਦੀ। ਮੈਂ ਵੀ ਮੁੜ ਕੇ ਕਬੂਤਰਾਂ ਨੂੰ ਮੁੰਡਿਆ ਆਪਾਂ ਔਖੇ ਹੁੰਦੇ ਆ ਬਈ, ਰੋਟੀ ਖਾ ਹੀ ਲੈ, ਮੁੜ ਕੇ ਟਾਈਮ ਨਹੀਂ ਲੱਗਣਾ। ਕੋਈ ਕਿੱਧਰ ਲੁੜਕੂ, ਕੋਈ ਕਿੱਧਰ ਲੁੜਕੂ, ਔਖਾ ਹੋ ਜੂ ਬਾਅਦ ਚ ਆਪਾਂ ਨੂੰ। ਨਾਲੇ ਲਿਓ ਨੂੰ ਵੀ ਟਾਈਮ ਨਾਲ ਹੀ ਪਾ ਦਿਆਂਗੇ ਹਨਾ, ਆਪ ਵੀ ਟਾਈਮ ਨਾਲ ਹੀ ਖਾ ਲਾਂਗੇ।
ਮੁੰਡਾ ਕਰਾ ਤੂੰ ਹੱਥ ਉਸ ਤੇ ਰੋਟੀ ਖਾ ਤੂੰ ਆਪਦੀ, ਫੇਰ ਕਬੂਤਰ ਕਾਤਰ ਲਾਵਾਂਗੇ ਆਪਾਂ। ਰੁਕ ਜਾ ਲਿਓ, ਕੁੰਡੇ 'ਚ ਪਾਉਂਗਾ, ਖੜ ਜਾ ਹਜੇ। ਟਾਈਮ ਬਹੁਤ ਘੱਟ ਹੈ, 8:36, ਸਾਰੇ ਕੰਮ ਟਾਈਮ ਟੂ ਟਾਈਮ ਨਿਬੜ। ਹਾਂਜੀ ਮੇਰੇ ਵੀਰੋ, ਥਰਾਜ ਲਿਆਏ ਸੀਗੇ ਜੀ ਨਾਨਕੇ ਪਿੰਡ ਮਾਤਾ ਨੂੰ ਛੱਡਣ, ਠੀਕ ਹੈ। ਘਰੇ ਨਹੀਂ ਆ ਕੇ ਅੱਡੇ ਤੋਂ ਛੱਡ ਕੇ ਮੁੜਿਆ। ਦੇਖੋ ਆਹ ਹਾਲ ਹੈ ਕਬੂਤਰਾਂ ਵਾਲਿਆਂ ਦੇ। ਮੈਨੂੰ ਐ ਯਾਰ ਮੁੜ ਕੇ ਘਰੇ ਕਬੂਤਰ ਉੱਡੇ ਫਿਰਦੇ ਆ ਨਾ, ਕਿ ਔਖਾ ਹੋ ਜਾਊਗਾ। ਬਸ ਇੱਥੋਂ ਆਇਆ ਛੇਤੀ ਛੇਤੀ 10 ਮਿੰਟਾਂ 'ਚ ਨਾ, 10 ਜਾਂ 15 ਲੱਗ ਗਏ ਹੋਣਗੇ ਤੇ 10-15 ਮਿੰਟਾਂ ਹੀ ਵਾਪਸ ਮੁੜ ਜਾਣਾ ਖਿੱਚ ਕੇ ਬਸ ਮੈਂ। ਬਾਕੀ ਦੋ ਦਿਨਾਂ ਨੂੰ ਇੱਥੇ ਫਿਰ ਬਾਜੀ ਵੀ ਛੱਡਣੀ ਆ ਪਾ ਕੇ, ਉਦੋਂ ਚੱਲਾਂਗੇ ਨਾਨਕਿਆਂ ਦੇ ਘਰੇ ਆਪਾਂ। ਬਾਹਲੀ ਬੜੀ ਅੱਜ ਵੀ ਪੱਛੋਂ ਚੱਲੀ ਜਾਂਦੀ ਆ ਤੜਕੀ ਇਧਰੋਂ ਪੂਰੀ ਫੁੱਲ ਐ ਹਨੇਰੀ, ਦੁਪਹਿਰੇ ਅੱਗ ਬਣ ਕੇ ਆਊਗੀ ਇਧਰੋਂ ਜਮਾਂ। ਤੇ ਚੱਲਦੇ ਆਂ ਘਰੇ ਬਸ। ਹਾਂਜੀ, ਆ ਗਏ ਘਰੇ ਜੀ, ਆਏ ਨਾਨਕੇ ਪਿੰਡ, ਠੀਕ ਹੈ ਕਿ ਨਹੀਂ? ਹਾਂਜੀ, ਉਹ ਕੀ ਹੋ ਗਿਆ? ਜੀ ਨਹੀਂ ਨਾ ਹੁੰਦਾ ਇੱਕ ਤਾਂ ਮੇਰੇ ਬਿਨਾਂ ਦਾ ਚੰਦਰਾ। ਬਈ ਕੋਈ ਗਲਤੀ ਨਹੀਂ ਕਬੂਤਰਾਂ ਦੀ ਅੱਜ। ਬਾਹਰ ਪਤਾ ਕੀ ਕੁਛ ਚੱਲੀ ਜਾਂਦਾ, ਇਸ ਦਾ ਪਤਾ ਨਹੀਂ ਲੱਗਦਾ ਆਪਾਂ ਨੂੰ। ਬੁੱਲੇ ਆਉਂਦੇ ਆ ਤੱਤੇ ਭਰਾਵਾ, ਇਧਰੋਂ ਹਵਾ ਦੇ ਧੱਕਦੀ ਆ ਹਵਾ। ਕਿਹੜਾ ਇਹ? ਚਾਰ ਵੀ ਬਹਿ ਬਹਿ ਉੱਡ ਗਿਆ ਹੈ। ਉਹ ਤਾਂ ਮੈਨੂੰ ਪਤਾ ਹੈ, ਤਾਂ ਇੱਧਰ ਕੋਠੇ 'ਤੇ ਬੈਠੀ ਹੋਈ ਚਿੱਟੀ ਤਰੰਗ ਜਿਹਾ ਹੋਇਆ ਜਿਹਨੂੰ ਨਵਾਂ ਕੋਈ ਦਿੱਕਤ। ਹਾਂਜੀ, ਥੋੜੇ ਕਬੂਤਰ ਹੀ ਰਹਿ ਗਏ ਜੀ ਉੱਡਦੇ ਬਸ। ਚਾਰ ਪਾਣੀ ਵਾਲੀਆਂ ਤੇ ਇੱਕ ਸੁੱਕਾ। ਉਹ ਲਿਓ ਕੀ ਚੱਕੀ ਫਿਰਦਾ ਹੋਇਆ, ਕੀ ਖਾਈ ਜਾਂਦਾ ਕੰਜਰ ਦਾ, ਮਗਰਾ ਕਰਤਾ ਕੰਮ ਹੋਏ। ਇਹਨੂੰ ਕਿਵੇਂ ਆਪੇ ਲਾ ਲਈ ਇਹਨੇ ਤਾਂ ਚੜ੍ਹ ਕੇ? ਉਹ ਤਾਂ ਰੱਖੀ ਸੀ। ਚੱਲ ਛੱਡ, ਕੋਈ ਗੱਲ ਨਹੀਂ। ਸੁੱਕਾ ਕਬੂਤਰ ਆ ਗਿਆ ਬੈਠਣ, ਚਾਰ ਪਾਣੀ ਵਾਲੀਆਂ ਫਿਰਦਾ, ਪੰਜ ਕਬੂਤਰ ਫਿਰਦਾ ਸਿਰਫ ਹੀ ਬਈ। ਟਾਈਮ ਨਾਲ ਗੋਲ ਸਾਰੇ। ਚਲੋ ਕੋਈ ਨਾ, ਦੋ ਪਾਸੇ ਬੈਠੀਆਂ, ਇੱਕ ਆ ਬੈਠੀ, ਇੱਕ ਹੋ ਬੈਠੀ, ਇੱਕ ਟੂਸੇ ਡੰਡੇ ਵਾਲਾ ਪਾਸੇ ਹੈ, ਇੱਕ ਨਵੀਂ ਕਬੂਤਰੀ ਪਾਸੇ ਜਿਹਦਾ ਭਰਾ ਪਾਕਾ ਛੱਡਿਆ ਸੀ, ਹਰੀ ਗੁਲਾਬੀ ਬਗਲ ਵਾਲੀ, ਸ਼ਾਹ ਅੱਖੀ ਚਿੱਟੇ ਨੋਕ ਦੀ। ਬਾਕੀਆਂ ਨੂੰ ਬਦਾਮ ਬਦੂਮ ਪਾ ਦੇ, ਦਾਣੇ ਪਾ ਦੇ, ਦੂਜਿਆਂ ਦਾ ਪਾਣੀ ਪੂਣੀ ਪੂਰਾ ਕਰੀ ਜਾਂਦੇ ਆ, ਕਰੀ ਜਾਂਦੇ ਸਾਰੀ ਆਹ ਵਾ। ਦੱਸਦੇ ਆ ਕੀ ਬਣਦਾ ਫਿਰ ਬਾਬੇ। ਮਾਰਤਾ ਸੀ ਭਾਈ ਸੁੱਕਾ ਕਬੂਤਰ, ਝੋੜਾ ਨਾ ਡਿੱਗਿਆ ਕਿਵੇਂ ਹੋਵੇ, ਐਂ ਕਰਕੇ ਨਾ ਛਤਰੀ ਤੇ ਬੈਠਣ ਸਾਰ ਪਰਾਂ ਮੂਧਾ ਹੋ ਗਿਆ ਕਬੂਤਰ। ਡਿੱਗ ਆ ਗਿਆ ਬਈ, ਬੈਠਾ ਨਹੀਂ, ਡਿੱਗਾ ਹੀ ਆ ਗਏ ਸੁੱਕਾ ਕਬੂਤਰ। ਜੇ ਟੈਂਪਰੇਚਰ ਤੁਹਾਨੂੰ ਦੱਸ ਕੇ ਤੁਸੀਂ ਮੰਨਣਾ ਨਹੀਂਗਾ, 40 ਡਿਗਰੀ ਇਸ ਟਾਈਮ ਹੋਇਆ ਪਿਆ ਤੇ ਹਜੇ ਟਾਈਮ ਕੁਝ ਵੀ ਨਹੀਂ ਹੋਇਆ, 40 ਡਿਗਰੀ ਹੁਣੇ ਹੀ ਹੋ ਗਿਆ। ਬਾਜ਼ੀਆਂ 'ਚ ਸਾਰੀਆਂ 2 ਵਜੇ ਨਿਬੜ ਜਾਣਗੀਆਂ, ਜਿੱਥੇ ਤੱਕ ਮੇਰਾ ਐਸਟੀਮੇਟ ਹੈ। ਤੇ ਬਹੁਤ ਉੱਡ ਗਏ ਕਬੂਤਰ ਸੁੱਕਿਆ ਤਾਂ ਬਹੁਤ ਜ਼ਿਆਦਾ ਹੀ ਬਾਬੇ ਦੀ ਕਿਰਪਾ ਨਾਲ। ਲੈ ਇਹਦੇ ਲਈ ਲਾ ਕੇ ਕੰਡੀਸ਼ਨ ਵੇਖ ਕੇ ਮੁੰਡਿਆ ਓਏ, ਇਹ ਸਿੱਧਮ ਸਿੱਧਾ ਹੀ ਲਊਗਾ। ਆ ਜਾ ਲਾਗੇ ਇਹਨੂੰ। ਸੁੱਕਾ ਕਬੂਤਰ ਆ ਗਿਆ, ਪਾਣੀ ਵਾਲਿਆਂ ਕਬੂਤਰ ਰਹਿ ਗਏ, ਉਹ ਉੱਡ ਲੈਣਾ, ਕੋਈ ਚੱਕਰ ਨਹੀਂ। ਪਾਣੀ ਵਾਲੇ ਤੇ ਸੁੱਕੇ ਦਾ ਬੜਾ ਫਰਕ ਆ ਪਿਆ। ਕੂਲਰ ਕਾਲਰ ਚੱਲੀ ਜਾਂਦੇ ਆ ਬਈ ਟਾਈਮ ਨਾਲ ਹੀ। ਹਾਏ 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 ਹਾਏ, ਝੋੜਾ ਨਾ ਨੇੜੇ ਲਿਆ ਪੈਣਾ, ਉੱਡ ਨਾ ਜਾਵੇ। ਕਾਫੀ ਜ਼ੋਰ ਲੱਗਾ ਕਬੂਤਰ ਦਾ ਯਾਰ। ਇਹ ਵੀ ਪਾਣੀ ਤੇ ਕਰਨ ਵਾਲੀ ਹੈ ਬਸ ਨਾ ਇਹ ਤੋਂ ਬਾਅਦ। ਉਹ ਤਾਂ ਉੱਡਦਾ ਹੀ ਨਹੀਂ ਭਰਾ ਇੱਕ ਥਾਂ ਤੋਂ। ਈ ਓਏ, ਡਿੱਗ ਪਈ, ਡਿੱਗ ਪਈ, ਡਿੱਗ ਪਈ, ਡਿੱਗ ਪਈ, ਡਿੱਗ ਪਈ, ਉੱਤੇ ਵੀ ਡਿੱਗ ਪਈ ਸੀਗਾ। ਖੜ੍ਹ ਜਾ ਵੇਖ। ਉਹ ਲੱਗਿਆ ਹਾਂਜੀ, ਓਨਲੀ ਦੋ ਕਬੂਤਰ ਰਹਿ ਗਏ ਜੀ ਉੜਦੇ, ਉਹ ਵੀ ਪਾਣੀ ਵਾਲੀਆਂ। ਇੱਕ ਦੂਏ ਵਾਲੇ ਛੱਡੀ ਸੀ ਉਹ, ਇੱਕ ਬਗਲਾਂ ਵਾਲੀ, ਠੀਕ ਹੈ। ਲਵਲੀ ਨੇ ਕੀ ਮੜਕੀ ਸੀਗੀ ਜਿਹੜੀ ਦੂਏ ਵਾਲੀ ਛੱਡੀ ਸੀ? ਠੀਕ ਹੈ, ਘਰੇ ਬਾਜੀ ਲਈ ਬੈਠੇ ਇੱਕ ਦੂਜੇ ਨਾਲ ਸੀ। ਐ ਨਹੀਂ ਹੈਗਾ ਕਿਹਦੇ ਪਹਿਲਾਂ ਬਹਿੰਦਾ, ਕਿਹਦਾ ਮਗਰੋਂ ਬਹਿੰਦਾ। ਆਪਾਂ ਗੁਲਾਬੀ ਬਗਲਾਂ ਵਾਲੀ ਕਹੀ ਸੀ, ਉਹ ਫਿਰਦੀ ਆ ਜੇ। ਆਏ ਹਾਏ, ਪੋਪਲੇ ਢਿੱਲੇ ਹੀ ਆ ਨਾ, ਗਰਮੀ ਜ਼ਿਆਦੇ ਆ ਯਾਰ, ਹਨਾ? ਕੀ ਕਰਨ ਵਿਚਾਰੇ ਕਬੂਤਰ ਯਾਰ, ਬਹੁਤ ਆ ਵਜਨ ਨੇ ਉੱਡ ਗਏ। ਦੇਖੇ ਨੂੰ ਉੱਚੀ ਛਤਰੀ ਲਾ ਰੱਖਿਆ ਵਾ, ਜਦੋਂ ਬਹਿ ਗਈਆਂ ਤੇ ਨਾਲ ਦੀ ਨਾਲ ਚਾ ਕੇ ਤੇ ਕੂਲਰ ਵਾਲੇ ਅੰਦਰ ਪਈ। ਹਾਂਜੀ, ਨਿਬੜਿਆ ਹੈਗਾ ਭਾਜੀ। ਪੜਾ ਜਿਹੜਾ ਤੜਕੇ 5 ਵਜੇ ਦਾ ਜਿਹੜਾ ਕਿ 6 ਵਜੇ ਦਾ ਜਿਹੜਾ? ਤੂੰ 5 ਵਜੇ ਅਲਾਰਮ ਲਾਇਆ ਸੀ ਕਿ ਆਪ ਉੱਠਿਆ ਸੀ? ਆਪੇ ਹੀ? ਠੀਕ ਹੈ, 5 ਵਜੇ ਦੇ ਉੱਠਿਆ ਬਈ। ਹੁਣ ਪੂਰਾ ਕੰਮ ਕਲੀਅਰ ਹੈ, ਕਬੂਤਰ ਸਾਰੇ ਅੰਦਰ ਆ ਗਏ ਆ, ਦੋ ਬਾਹਰ ਰਹਿ ਗਏ, ਇੱਕ ਤਾਂ ਨਵੀਂ ਕਬੂਤਰੀ, ਇੱਕ ਟੂਸੇ ਡੰਡੇ ਵਾਲਾ ਛਤਰੀ ਤੇ ਬੈਠਾ ਬਸ। ਕੋਈ ਚੱਕਰ ਵਾਲੀ ਗੱਲ ਨਹੀਂ। ਬਸ ਪਾਣੀ ਪੂਣੀ ਪਿਆ ਕਰਕੇ, ਬਦਾਮ ਪਾ ਕੇ, ਦਾਣੇ ਪਾ ਕੇ ਤੇ ਮੁੜ ਕੇ ਵਿਹਲੇ ਹੈਗੇ। ਆ ਗਏ ਇੱਧਰਲੇ ਘਰੇ ਜੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਓਹੋ ਮੁੰਡਿਆ, ਪਾ ਕੇ ਬਦਾਮ ਯਾਰ ਇਹਨਾਂ ਨੂੰ, ਬਹੁਤ ਟਾਈਮ ਹੋ ਗਿਆ। ਅੱਗ ਹੀ ਆ ਵੀ ਬਾਹਰ ਤਾਂ ਨਜਾਇਜ਼ ਗਰਮੀ ਬਾਬੇ, ਨਜਾਇਜ਼ ਗਰਮੀ। ਲੈ ਮੁੰਡਿਆ, ਕੱਟੀਏ, ਛਿੱਲੀਏ ਤੇ ਪਾਈਏ ਬਦਾਮ ਸਾਰੇ ਜਾਨਵਰਾਂ। ਹਾਂਜੀ, ਲਾਸਟ ਤਿੰਨ ਕਬੂਤਰੀਆਂ, ਇਹਨਾਂ ਨੂੰ ਵੀ ਰੱਖ ਦਈਏ ਬਦਾਮ। ਤੇ ਚੱਕ ਖੰਡੇ। ਓਕੇ ਜੀ, ਭੇੜ ਦੇ ਹੀ ਬਾਰੀ ਕਿਤੇ ਉਤਰ ਕੇ ਥੱਲੋਂ ਚੁਗਣ ਲੱਗ ਗਿਆ ਨਾ ਐਕਸਟਰਾ ਬਦਾਮ ਹੈ। ਮੈਨੂੰ ਤਾਂ ਘੱਟੋ ਘੱਟ ਅੱਧਾ ਕਿਲੋ ਥੱਲੇ ਡੁੱਲੇ ਪਏ ਹੋਣੇ ਹਨਾ। ਤੇ ਓਕੇ ਆ ਬਈ, ਬਦਾਮ ਹੋ ਗਏ, ਬਸ ਦਾਣੇ ਪਾ ਦਿਆਂਗੇ। ਇੱਕ ਹੋ ਕਬੂਤਰੀ ਵੀ ਆ ਗਿਆ ਟੂਸੇ ਨਾਲ, ਉਹਨੂੰ ਦਾਣੇ ਪਾਉਣੇ ਰਹਿ ਗਏ। ਇੱਕ ਹਰੀ ਗੁਲਾਬੀ ਬਗਲ ਵਾਲੀ ਕਬੂਤਰੀ ਹੈ ਨਾ, ਉਹ ਸਾਡੀ ਮੁੜਦੀ ਦੀਂਹਦੀ ਨਹੀਂ ਅੱਜ। ਦਿਨ ਵਾਲਾ ਬੜਾ ਬਣ ਗਿਆ, ਮੱਚ ਗਈ ਬੈਠੀ ਬੈਠੀ ਜੀ ਕਿਤੇ ਨਾ ਨਿੰਮ ਨੁੰਮ ਚ ਬੈਠੀ ਤਾਂ ਬਚ ਜੂਗੀ, ਕੋਠੀ ਕਾਠੀ ਤੋਂ ਤਾਂ ਨਹੀਂ ਮੁੜ ਕੇ ਆਉਂਦੀ ਕਿਤੇ ਹੋਰ ਕਿਸੇ ਦਾ। ਡਿੱਗ ਬੂ ਫੁੜਕ ਗਿਆ ਤੇ ਇੰਨੀ ਗਰਮੀ ਹੈ, ਬੈਠੇ ਕਬੂਤਰ ਹੀ ਮੱਚ ਜਾਂਦੇ ਆ ਵੀ ਇਹੋ ਜਿਹੀ ਗਰਮੀ। ਹਾਂਜੀ, ਦੋ ਮੁੰਡੇ ਆਏ ਜੀ ਮਿਲਣ, ਗਲਤ ਹੈ। ਹੋਰ ਮੁੰਡੇ, ਕੀ ਹਾਲ ਹੈ? ਸੈੱਟ ਹੋ? ਆਹ ਮੁੰਡਾ ਤਾਂ ਬਈ ਬੀਤੋ ਵਾਲੀ ਤੋਂ ਹੈ। ਤੁਸੀਂ ਕਿਹੜਾ ਪਿੰਡ ਦੱਸਿਆ ਜੀ? ਮੂਸਾ ਮਾਨਸਾ ਜੀ, ਠੀਕ ਹੈ। ਤੇ ਕਿਵੇਂ ਆਉਣਾ ਹੋਇਆ ਜੀ ਇੱਥੇ ਫਿਰ?
ਬਸ ਮਿਲਣ ਆ ਗਏ, ਵਧੀਆ ਲੱਗਿਆ, ਵੀਡੀਓ ਦੇਖਦੇ ਨੇ ਤੁਹਾਡੀਆਂ।
ਠੀਕ ਹੈ, ਠੀਕ ਆ ਬਾਈ। ਇਹ ਭਰਾ ਦੀ ਇੱਥੇ ਰਿਸ਼ਤੇਦਾਰੀ ਹੈ ਬੀਦੋ ਦੇ ਨਾਲ ਦੇ ਪਿੰਡ ਹੀ ਰਿਸ਼ਤੇਦਾਰੀ 'ਚ ਆਇਆ। ਹੁਣ ਤੁਹਾਨੂੰ ਪਤਾ ਜੀ ਸਮਰ ਹੌਲੀਡੇਜ਼ ਚੱਲ ਰਹੀਆਂ ਜੀ, ਤੇ ਬੱਚੇ ਆਪਦੇ ਨਾਨਕੇ ਤੇ ਕੋਈ ਭੂਆ ਕੋਈ ਮਾਸੀ ਕੋਲੇ ਜਾ ਰਹੇ ਆ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਇਹ ਵੀ ਆਪਦੇ ਬਸ ਫਿਰਦੇ ਰਿਸ਼ਤੇਦਾਰੀ ਵਧੀਆ ਤੇ ਇੱਧਰ ਆ ਗਏ। ਮੈਂ ਚੱਲ ਇਹ ਵੀ ਸੈੱਟ ਹੈ ਕੰਮ। ਹੋਰ ਓਕੇ ਫਿਰ ਮੁੰਡਿਓ? ਠੀਕ ਹੈ, ਠੀਕ ਹੈ। ਮੈਂ ਕਿਹਾ ਚੱਲ ਵਿਚਾਰਿਆਂ ਦੀ ਕਲਿੱਪ ਸ਼ੂਟ ਕਰਦੇ ਆਪਣੇ ਮਿੱਤਰਾਂ ਦੀ। ਇੱਕ ਬਾਬੇ ਯਾਰ, ਹਾਂ ਚੱਕਦੇ ਹਾਂ ਵੀਰੇ, ਲਾਈਟ ਵਾਲਾ ਕੰਮ ਬੜਾ ਗਲਤ ਹੈ ਨਾ। ਵੀ ਥੱਕੇ ਹੁੰਨੇ ਆ ਬਈ, 2 ਘੰਟੇ ਮੈਂ ਸੌਂ ਗਏ ਅਸੀਂ ਵੀ, ਅਸੀਂ ਕਬੂਤਰਾਂ ਦਾ ਕਰਕੇ ਸੈਟਿੰਗ ਸਾਰੀ, ਦਾਣਾ ਪਾਣੀ ਨਿਬੇੜ ਕੇ ਅਸੀਂ ਮੈਂ ਕਿਹਾ ਚੱਲ ਸੌਂਦੇ। ਇਹ ਤਾਂ ਵਿਚਾਰਾ ਸੌਂ ਗਿਆ ਪਹਿਲਾਂ ਹੀ। ਇਹ ਵੱਧ ਕਬੂਤਰ ਵਾਤਰ ਲਾਉਂਦਾ ਲੂੰ ਚ ਥੱਕ ਗਿਆ ਤੇ ਬਾਕੀ ਹਵਾ ਚ ਠੰਡੀ ਆ ਜਾਂਦੀ, ਨਜ਼ਾਰਾ ਆ ਜਾਂਦਾ ਸੀ ਕੂਲਰ ਮੂਹਰੇ, ਪਤਾ ਨਹੀਂ ਲੱਗਦਾ ਬਾਈ ਨੂੰ ਨੀਂਦ ਕਦੇ ਆ ਜਾਂਦੀ ਬੰਦੇ ਨੂੰ।
ਤੇ ਉਹੀ ਜਿਹੜੇ 2-3 ਘੰਟੇ ਸੌਣ ਦੇ ਹੁੰਦੇ ਆ ਤੇ ਉਦੋਂ ਲਾਈਟ ਕੱਟ ਦਿੰਦੇ ਆ ਬਈ ਇਹ, ਹੈਨਾ। ਤੇ ਉਹ ਗਰਮੀ 'ਚ ਇਸ ਤੋਂ ਉਵੇਂ ਪਏ ਰਹੇ ਬੇਸ਼ਰਮ, ਉੱਠੇ ਨਹੀਂ। ਫਿਰ ਉਹ ਮੁੰਡੇ ਆਏ ਬਾਹਰ ਚ ਮਿਲਣ, ਉਹਨਾਂ ਕਰਕੇ ਉੱਠਣਾ ਪਿਆ ਸਾਨੂੰ। ਚਲੋ ਕੋਈ ਨਾ, ਕਰਦੇ ਚਾਹ ਪਾਣੀ ਪੀਂਦੇ ਆ ਤੇ ਫਿਰ ਆਪਣੀ ਕਬੂਤਰੀ ਭਾਲਣ ਚੱਲਦੇ ਆ, ਹਰੀ ਗੁਲਾਬੀ ਬਗਲ ਵਾਲੀ ਬਈ, ਹਨਾ। ਉਹ ਆਈ ਨਹੀਂ ਕਬੂਤਰੀ, ਬਾਹਲੀ ਮੇਨ ਕਬੂਤਰੀ ਆ ਆਪਣੀ। ਊਂ ਹੀ ਕਰਕੇ ਛੱਡ ਬੈਠੇ, ਚੌੜ ਚੌੜ ਚ ਹੀ ਕੱਢਤੀ। ਮੈਂ ਕਿਹਾ ਛੱਡ ਦਿਆਂ, ਕਹਿੰਦਾ ਛੱਡ ਦੇ। ਇਹਨੂੰ ਪਤਾ ਨਹੀਂ ਝੋੜ ਆਉਣਾ ਤੇ ਕਹਿੰਦਾ ਛੱਡ ਦੇ, ਨਵੀਂ ਜਮਾਂ ਨਵੀਂ ਕੱਢਣੀ ਆ। ਕਹਿੰਦਾ ਮੈਨੂੰ ਲੱਗਾ ਕਿਤੇ ਪਹਿਲਾਂ ਲੱਗੀ ਹੋਣੀ ਐ, ਹੁਣ ਕੱਢਣੀ ਐ ਅੱਡੇ। ਮੈਂ ਯਾਰ ਐਂ ਛੋਟੀ ਹੁੰਦੀ ਤਾਂ ਲੱਗੀ ਸੀ, ਹੁਣ ਉਡਾਈ ਨਹੀਂ ਸੀ ਉਦੋਂ ਦੀ। ਚਲੋ ਕੋਈ ਗੱਲ ਨਹੀਂ, ਜਿਹੜਾ ਕੁਝ ਹੋਣਾ ਹੋਇਆ ਉਵੇਂ ਹੀ ਹੋਊਗਾ ਫਿਰ। ਹਾਂਜੀ, ਤੇ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ। ਰੱਖ ਦੇ ਬਈ, ਆ ਜਾ, ਬਹੁਤ ਟਾਈਮ ਹੋ ਗਿਆ। ਅੱਛਾ, ਆ ਲੈਂਦੀ ਉਹਨੇ ਹੈ ਚ ਪਾ ਲਾ, ਕੋਈ ਨਾ, ਫਿਰ ਇਹਨੂੰ ਰੱਖ ਦਿੰਦੇ ਆ, ਚਾਹ ਪੀ ਜਾਂਦੇ ਆ। ਹਾਂਜੀ, ਰੱਖਦੇ ਆਂ ਦਾਣੇ। ਪਹਿਲੇ ਨੰਬਰ ਤੇ ਜੀ ਪਿੰਡ ਦੇ ਸ਼ੌਂਕੀ ਮੁੰਡੇ, ਨੰਬਰ ਪਹਿਲਾ ਤੇਰੇ ਯਾਰ ਦਾ ਕਹਿੰਦੇ, ਠੀਕ ਹੈ ਜੀ। ਉਦੋਂ ਬਾਅਦ ਮਟੈਰਾਂ ਦਾ ਨੰਬਰ ਲਾ ਦਿਓ ਜੀ, ਛੱਡ ਦਿਓ ਇਹਨਾਂ ਨੂੰ ਜੀ, ਗਲ ਪਰਨੀ। ਹੁਣ ਟਰੇ ਰੱਖੀ ਤੋਂ ਐਂ ਡਿੱਗਣੇ ਆ, ਪਾਕਾ ਬੰਦੇ ਡਿੱਗੇ ਗਲ ਪਰਨੇ। ਲਓ ਜੀ, ਕਬੂਤਰਾਂ ਨੂੰ ਵੀ ਰੱਖਤੀ ਟਰੇ। ਓਕੇ ਬਾਈ ਮੁੰਡਿਆ, ਭੇੜ ਦੇ ਕਰਾਂ, ਪਾਣੀ ਪਾਉਣਾ ਹੋਊ ਹਜੇ ਇਹਨਾਂ ਨੂੰ ਆਪਾਂ ਨਾ, ਤੇ ਉਹਨਾਂ ਨੂੰ ਬੈਠਕ ਵੱਲ ਨੂੰ ਰੱਖਿਆ ਜੀ। ਹਾਂਜੀ, ਆ ਗਏ ਬੈਠਕ 'ਚ। ਰੱਖ ਦੇ ਜੀ ਬੈਠਕ ਵੱਲ ਨੂੰ ਇੱਥੇ ਕਰਕੇ, ਇੱਥੇ ਦੋ ਕੁ ਮੁੱਠੀਆਂ ਪਰਾਂ ਖਿਲਾਰ ਦੋ, ਇਹ ਹੋਰ ਪਰਾਂ ਨੂੰ, ਹਾਂ, ਇੱਧਰ ਇਹਨੂੰ ਖਿਲਾਰ ਦੇ, ਇੱਧਰ ਖਿਲਾਰ ਦੇ ਕੋਈ ਜੱਚ ਕੇ। ਬਸ ਬਹੁਤ ਆ ਵੀਰੇ, ਓਕੇ ਹੋ ਗਈ ਰਿਪੋਰਟ, ਜਮਾਂ ਸੈੱਟ ਆਈ ਕੰਮ। ਹਾਂਜੀ, ਤੇ ਕਬੂਤਰਾਂ ਨੂੰ ਵਾਟਰ ਵੀ ਪਾ ਦਈਏ ਬਈ, ਗਰਮੀ ਬਾਹਲੀ ਐ ਤੇ ਲੱਗਦੀ ਐ ਜ਼ਿਆਦਾ ਕਬੂਤਰਾਂ ਨੂੰ। ਪਾਣੀ ਤਾਂ ਡੇਲੀ ਦੀ ਡੇਲੀ ਧੋ ਕਰਕੇ ਹਨਾ, ਜਾਂ ਸਾਫ਼ ਆ ਤਾਂ ਲੋੜ ਹੀ ਨਹੀਂ ਧੋਣ ਦੀ। ਚੱਲ ਆ ਦਲਜੀਤ ਯਾਰ, ਫਿਰ ਕਬੂਤਰੀ ਵੇਖਣ ਜਾਣੀ ਆ ਅਸੀਂ, ਜਿਹੜੀ ਆਪਣੀ ਤੜਕੇ ਛੱਡੀ। ਆ ਜਾਓ ਜੀ, ਸਾਫ਼ ਸਰਜੇ ਦਾ ਕਰ ਦਿਓ। ਨਾਲ ਦੀ ਨਾਲ ਦਈਏ ਢੱਕ। ਐਂ ਕੰਮ ਸੌਖੇ ਹੋ ਜਾਂਦੇ ਆ ਬਾਬੇ ਯਾਰ, ਹਨਾ। ਹੋਰ ਤਾਂ ਕੀ ਹੁੰਦਾ ਕਬੂਤਰਬਾਜ਼ੀ 'ਚ, ਜਿੰਨੇ ਬੰਦੇ ਜ਼ਿਆਦਾ ਓਨਾ ਹੀ ਕੰਮ ਸੌਖਾ, ਓਨੇ ਹੀ ਕਬੂਤਰ ਸੌਖੇ ਤੇ ਵਧੀਆ ਉੱਡ ਲੈਂਦੇ ਹੈਗੇ। ਹੋਰ ਕੀ ਆ। ਇਹਨੂੰ ਮੈਂ ਕਰ ਦਿੰਦਾ, ਤੂੰ ਬੈਠ ਕੇ ਜਾ ਵੜੀਂ। ਭਰੀ ਗਾਣਾ ਲਗਭਗ ਇਹ ਵੀ। ਸਹੀ ਗੱਲ ਐ, ਬੈਠਕ ਵਾਲੇ ਬਾਹਲਾ ਪੀਂਦੇ, ਉਹਨਾਂ ਕਨੀ ਲੈ ਕੇ ਚੱਲ ਤੂੰ। ਲਓ ਜੀ, ਇਹਨਾਂ ਨੂੰ ਵੀ ਪਾ। ਤੇ ਇੱਧਰ ਭਾਈ ਕੂਲਰ ਵੀ ਡੱਟ ਤੇ, ਆਹ ਕੂਲਰ ਵੀ ਡੱਟ ਲਿਆ, ਇਹ ਤੌੜਾ ਵੀ ਭੰਨ ਕੇ ਪਾ ਲਿਆ, ਕਬੂਤਰਾਂ ਵਾਲਾ ਕੂਲਰ ਵੀ ਡੱਟ ਤਾ। ਤੇ ਹੁਣ ਬੈਠ ਕੇ ਚੱਲੀਏ ਪਾਣੀ ਪਾਉਣ। ਹਾਂਜੀ, ਖੋਲੋ ਜੀ ਬੈਠਕ। ਇਹ ਤੌੜਾ ਜਿਹਾ ਮਾਰਦਾ ਥੱਲੇ ਜਮੀਂ ਬਈ ਓਏ, ਬਾਹਲਾ ਪੀਂਦੇ ਆ ਪਾਣੀ, ਫਿਰ ਕਬੂਤਰ ਹੀ ਵੱਧ ਆ ਨਾ। ਇੱਕ ਇਹਨਾਂ ਦੀ ਕਲਪਨਾ ਬਾਹਲੀ ਐ, ਉਡਾਰੀਆਂ ਵੱਧ ਵੱਜਦੀਆਂ ਤੇ ਇਹ ਬਾਹਲੀ ਲੱਗਦੀ ਐ, ਬੈਠਕ ਵੱਡੀ ਐ। ਲਓ ਜੀ, ਪਾ ਦਿਓ ਇਹਨਾਂ ਨੂੰ ਵੀ ਪਾਣੀ। ਤੇ ਇੱਕ ਬੈਡ ਨਿਊਜ਼ ਆ ਬਾਬਿਓ ਸੱਚ, ਜਿਹੜੀ ਇੱਧਰ ਚੋਬਰ ਨੇ ਇੱਕ ਹੋਰ ਘੁੱਗੀ ਲੈ ਕੇ ਛੱਡੀ ਸੀ ਨਾ, ਉਹ ਮਰ ਗਈ ਬਈ, ਉਹਨੇ ਸਰਵਾਈਵ ਨਹੀਂ ਕੀਤਾ ਇੱਥੇ ਆ ਕੇ। ਤੇ ਪੁਰਾਣੀ ਆਪਣੀ ਉਹ ਜਿਉਂਦੀ ਫਿਰਦੀ ਹੈਗੀ ਵਧੀਆ ਘੋੜੇ ਵਰਗੀ। ਤੇ ਉਹ ਜਿਹੜੀ ਨਵੀਂ ਛੱਡੀ ਸੀ ਉਹ ਘੁੱਗੀ ਮਰ ਗਈ। ਬਸ ਵੀਰੇ, ਭਰ ਗਿਆ ਲਗਭਗ ਇਹ ਵੀ। ਓਕੇ ਹੋ ਗਈ ਰਿਪੋਰਟ ਜੀ, ਓਕੇ, ਓਕੇ, ਓਕੇ ਜੀ। ਚੌਣ ਲੱਗ ਜੂਗਾ ਨਹੀਂ ਤਾਂ।
ਓਕੇ, ਚਲੋ ਜੀ, ਦਾਣਾ ਪਾਣੀ। ਤੇ ਜਿਹੜੀ ਕਬੂਤਰੀ ਛੱਡੀ ਸੀ ਕਿਲੀ ਨਿਹਾਲ ਸਿੰਘ ਵਾਲੇ ਬਈ, ਜਿਹਨੇ ਬਾਜੀ ਜਿੱਤੀ ਐ, ਉਹ ਕਬੂਤਰੀ ਦਾ ਰੰਗ ਕਰਤਾ ਗੂੜ੍ਹਾ। ਕਾਂ ਤੇ ਜੀ ਅੱਜ ਕਰਤੀ, ਘਾਂਡੇ ਦਾ ਕੱਲ੍ਹ ਨੂੰ ਕਰਾਂਗੇ। ਰੱਜੀ ਐ ਕਬੂਤਰੀ, ਤਾਂ ਕਰਕੇ ਮੈਂ ਇੱਕ ਰੰਗ ਅੱਜ ਲਾਣੇ, ਕੱਲ੍ਹ ਨੂੰ ਗੂੜ੍ਹਾ। ਕਿਹੜਾ ਕਬੂਤਰ ਲਈ ਫਿਰਦਾ? ਵਿਖਾਉਣ ਵਾਲਾ ਹੈ ਕਿ ਨਹੀਂ ਵੀਡੀਓ 'ਚ? ਵਿਖਾਉਣ ਵਾਲਾ ਹੈਗਾ? ਪੱਕੀ ਗੱਲ ਹੈ? ਦਿਖਾਈਂ। ਇਹ ਤਾਂ ਕਿਸੇ ਹੋਰ ਦਾ। ਕਿਹਦਾ ਇਹ? ਆਪਣਾ ਦਾ?
ਨਹੀਂ, ਆਪਣਾ ਨਹੀਂ।
ਭਾਲਦੇ ਫਿਰਦੇ ਜੀ ਹਰੀ ਗੁਲਾਬੀ ਬਗਲ ਵਾਲੀ। ਸਾਰਾ ਪਿੰਡ ਦਾ ਗੇੜਾ ਦੇ ਆਂਦਾ ਏ, ਟੈਂਕੀ, ਟਾਵਰ, ਕੁਛ ਵੀ ਨਹੀਂ ਛੱਡਿਆ, ਕੋਠੀਆਂ, ਪਿੰਡ ਦੀ ਫਿਰਨੀ, ਕੱਸੀ। ਜੇ ਕਿਤੇ ਦਰਖਤ ਦਰੁਖਤ 'ਚ ਬੈਠੀ ਹੋਈ ਤਾਂ ਬਚ ਜੂਗੀ, ਨਹੀਂ ਆਪਣੀ ਕਬੂਤਰੀ ਨਹੀਂ ਮੁੜਦੀ ਵੀ, ਫੁੜਕ ਗਈ ਹੋਣੀ ਕਬੂਤਰੀ, ਇੰਨੀ ਗਰਮੀ ਹੈ, ਕੀ ਪਤਾ ਗਰਮੀ 'ਚ ਬੌਂਦਲ ਕੇ ਅਗਲੇ ਪਿਛਲੇ ਪਿੰਡ ਵਾਹਣਾਂ ਵੂਹਣਾਂ 'ਚ ਵੀ ਡਿੱਗ ਪੈਂਦਾ ਜਾਨਵਰ ਯਾਰ ਜਾ ਕੇ। ਚਲੋ ਕੋਈ ਨਾ, ਹਜੇ ਬਦਾਮ ਲੈਣਾ, ਮੋਟਰਸਾਈਕਲ ਤੇਲ ਪਵਾ ਕੇ ਲਿਆਉਣਾ, ਕਬੂਤਰਾਂ ਤੇ ਪਾਣੀ ਲਾਉਣਾ, ਬਾਹਰ ਕੰਮ ਬਹੁਤ ਕਰਨਾ ਬਾਬੇ ਇਸ ਤਰ੍ਹਾਂ ਕਬੂਤਰੀ। ਹਾਂਜੀ, ਇੱਕ ਜਾਨਵਰ ਦਿਸ ਗਿਆ ਜੀ, ਪਰ ਆਪਣਾ ਨਹੀਂਗਾ, ਉਹ ਬੈਠਾ। ਭਾਲਿਆ ਵੇਖੋ ਬਈ, ਹਨਾ, ਇਹ ਵੀ ਤੁਹਾਨੂੰ ਦਿਖਾਉਣੇ ਆ ਵੀ ਕਿਹਨੇ ਭਾਲ ਕੇ ਦਿੱਤਾ। ਖੜ੍ਹ ਜਾ, ਜ਼ੂਮ ਵੱਜ ਜਾ, ਜ਼ੂਮ ਹੀ ਨਹੀਂ ਹੁੰਦਾ ਯਾਰ। ਚਲੋ ਛੱਡੋ, ਛੱਪੜ ਤੇ ਬੈਠਾ ਬਈ, ਪਿੰਡ ਦੀ ਜਮਾਂ ਚੁੰਡ ਤੇ ਆਇਆ। ਇੱਕ ਮਿੰਟ, ਪਰ ਆਪਣਾ ਨਹੀਂ ਜੀ, ਇਹ ਕਿਸੇ ਹੋਰ ਦਾ ਹੈ। ਸ਼ਾਹ ਕਾ ਕਬੂਤਰ ਹੈ, ਆ ਵੜਿਆ ਬੈਠਾ। ਤੇ ਆਹ ਮੁੰਡਾ ਆਇਆ ਵੀ ਸਪੈਸ਼ਲ ਦੱਸਣ ਇਹਨੂੰ। ਅਸੀਂ ਕਿਹਾ ਮੈਂ ਸਾਡਾ ਕਬੂਤਰ ਗਵਾਚਿਆ, ਦੱਸੀਂ ਛੋਰਾ। ਇਹ ਘਰੇ ਆਇਆ, ਕਹਿੰਦਾ ਉੱਥੇ ਬੈਠਾ ਸੀ, ਵੇਖ ਕੇ ਆ ਗਏ। ਫਿਰ ਅਸੀਂ ਆਏ ਇੱਧਰ ਦੀ ਆਏ ਟੱਪ ਕੇ, ਹਨਾ, ਵਾਹਣੋ ਵਾਹਣੀ ਇੱਧਰ ਪਾਸੇ ਪਾਸੇ ਦੀ, ਪਰ ਇਹ ਆਪਣਾ ਹੈ ਨਹੀਂ। ਚਲੋ ਦੇਖਦੇ ਹਾਂ ਕੀ ਬਣਦਾ ਆਪ। ਹਾਂਜੀ ਮੇਰੇ ਵੀਰੋ, ਤੇ ਕਾਂਤਰਾਂ ਵਾਲਾ ਕਬੂਤਰ ਦੇਤਾ ਜੀ ਅੱਜ ਆਪਾਂ ਨਾਨਕੇ ਪਿੰਡ, ਉਹਨੇ ਉੱਡਣਾ 12 ਤਰੀਕ ਨੂੰ। ਆਪਾਂ ਫੂੰਜੀ ਵਾਲਾ ਰੱਖ ਲਿਆ, ਗੁਲਾਬੀ ਵਾਲਾ, ਉਹ ਬੈਠਾ ਜਿਹੜਾ ਸਾਹਮਣੇ ਇੱਧਰਲੇ ਪਾਸੇ, ਹਨਾ। ਤੇ ਇੱਕ ਲਵਲੀ ਛੱਡ ਗਿਆ ਹੁਸਨਰ ਵਾਲਾ, ਉਹਦਾ ਵੀ ਸਾਂਭਣਾ। ਇਹ 12 ਨੂੰ ਉੱਡ ਰਿਹਾ ਤਿੰਨ ਕਬੂਤਰ, ਦੋ ਆਪਣੇ ਘਰੋਂ, ਇੱਕ ਲਵਲੀ ਕੇ ਘਰੋਂ। ਤੇ ਕਾਂਤਰਾਂ ਵਾਲਾ ਵੀ ਹਥਰਾਜ ਵਾਲੇ ਉੱਡਣਾ, ਗੁਲਾਬੀ ਫੂੰਜੇ ਵਾਲਾ ਹਥਰਾਜ ਵਾਲੇ ਉੱਡਣਾ। ਆਹ ਜਿਹੜਾ ਲਵਲੀ ਵਾਲਾ ਗੁਲਾਬੀ ਘੰਡ ਵਾਲਾ, ਇਹ ਉੱਡਣਾ ਰੂੜਿਆਂ ਵਾਲੀ, ਠੀਕ ਹੈ। ਤੇ ਆਪ ਸਗੋਂ ਦੀ ਆਪਾਂ ਥੋੜ੍ਹਾ ਜਿਹਾ ਮਾੜਾ ਕਬੂਤਰ ਰੱਖਿਆ ਗੁਲਾਬੀ ਫੂੰਜੇ ਵਾਲਾ, ਕਾਂਤਰਾਂ ਵਾਲਾ, ਬਿੱਠ ਕਾਂਤਰਾਂ ਵਾਲਾ ਸੀ ਕੱਪ ਵਾਲੇ ਦਾ ਸਗਾ ਭਰਾ ਜਿਹੜਾ ਮਰਿਆ ਟੈਂਕੀ ਤੇ, ਉਹ ਆਪਾਂ ਰਿਸ਼ਤੇਦਾਰੀ 'ਚ ਦੇ ਤਾ ਗਾਹਾਂ, ਉਹਨਾਂ ਨੇ ਛੱਡਣਾ, ਕਹਿੰਦੇ ਅਸੀਂ ਛੱਡਾਂਗੇ ਆਪ ਸਾਂਭ ਕੇ। ਤੇ ਮੈਂ ਫਿਰ ਤੁਹਾਨੂੰ ਆਪ ਦੇ ਨਾਲੋਂ ਚੰਗਾ ਦੇਊਂਗਾ, ਜਿਹੜਾ ਮੈਂ ਆਪ ਛੱਡਣਾ ਉਦੋਂ ਵੱਧ ਡਾਵਾ ਕਬੂਤਰ ਦੇਊਂਗਾ ਤੁਹਾਨੂੰ, ਹਨਾ, ਗਾਂਹ ਤੁਹਾਡੀ ਕਿਸਮਤ ਹੈ, ਸਿੱਧਾ ਹਿਸਾਬ ਹੈ, ਹਨਾ, ਆਪਣੇ ਕੋਲੇ ਤਾਂ। ਬਾਕੀ ਉਹਦੀਆਂ ਵਾਰੀਆਂ ਵੀ ਚਾਰ ਹੋਈਆਂ ਸੀ ਘਰੇ ਪਾਣੀ ਦੇ, ਇਹਦੀਆਂ ਵਾਰੀਆਂ ਵੀ ਤਿੰਨ ਹੀ ਹੋਈਆਂ ਸਿਰਫ। ਤੇ ਬਸ ਹੁਣ ਠੀਕ ਆ, ਹੁਣ ਸਾਡੀ ਕਰੈਕ ਤਾਂ ਨਾ ਪਿੰਡ ਚੋਂ ਕਬੂਤਰ ਇਕੱਠੇ ਕਰਕੇ ਲੈ ਗਏ, ਠੀਕ ਹੈ। ਤੇ ਇੱਕ ਅਸੀਂ ਬਾਦਲੋਂ ਪਾਣੀ ਪੂਣੀ ਤੇ ਮੋਟਰਸਾਈਕਲ ਤੇਲ ਤੂਲ ਪਵਾ ਕੇ। ਹਾਂਜੀ, ਬਾਦਲ ਆਏ ਸੀਗੇ ਜੀ, ਇੱਕ ਤਾਂ ਬਾਈਕ 'ਚ ਤੇਲ ਪਵਾਉਣ ਤੇ ਇੱਕ ਕੱਸੀ ਵਾਲਾ ਪਾਣੀ ਲੈਣ ਬਾਈ ਕਬੂਤਰਾਂ ਵਾਸਤੇ। ਟਾਈਮ ਦੇਖ ਲਓ, 8 ਵੱਜ ਕੇ 46 ਮਿੰਟ ਤੇ ਹਜੇ ਬਦਾਮ ਬਦੂਮ ਲੈ ਬਹੁਤ ਕੰਮ ਕਰਨੇ ਕੁੱਲ ਮਿਲਾ ਕੇ, ਨਾਲੇ ਵੀਡੀਓ ਵੀ ਪਾ ਕੇ ਇੱਥੇ ਖੜ੍ਹੇ ਖੜ੍ਹੇ 5G free ਤੇ। ਚਲੋ ਕਰਾਂ ਘਰੇ ਚੱਲੀਏ ਬਾਬਿਓ। ਹਾਂਜੀ, ਪਹੁੰਚ ਗਏ ਘਰੇ ਜੀ। ਪਾਣੀ ਵਾਲੀ ਕੈਨੀ ਵੀ ਲਿਆਂਦੀ, ਠੀਕ ਹੈ, ਖੜ੍ਹ ਜੋ। ਤੇ ਉਧਾਰ ਬਦਾਮ ਵੀ ਲਿਆਂਦੇ, ਖਾਣ ਨੂੰ ਵੀ ਉਧਾਰ ਲੈ ਕੇ ਆਂਦਾ। ਖੋਲੋ ਜੀ ਗੇਟ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ, ਰੋਟੀ, ਲੱਸੀ, ਦਾਲ ਲੈ ਕੇ, ਨਾਲੇ ਲਿਓ ਵਾਸਤੇ, ਨਾਲੇ ਆਪਣੇ ਚੋਬਰ ਵਾਸਤੇ, ਮੁੰਡੇ ਵਾਸਤੇ, ਯਾਨੀ ਕਿ, ਠੀਕ ਹੈ ਕਿ ਨਹੀਂ? ਬਾਕੀ ਦੇਖਦੇ ਹਾਂ ਕਿਆ ਬਣਦਾ ਇੱਕ ਮਿੰਟ ਰੋਟੀ।